ਜੋ ਵੀ ਅਪਡੇਟ ਸਾਡੇ ਕੋਲ ਆ ਰਹੀ ਤੁਹਾਨੂੰ ਦੇ ਰਹੇ ਹਾਂ। ਤੇ ਅੱਜ ਬਹੁਤ ਇੱਕ ਵੱਡੀ ਅਪਡੇਟ ਸਾਡੇ ਕੋਲ ਆਈ ਹੈ ਕਿ ਵਿਕਰਮ ਮਜੀਠੀਆ ਦਾ ਜਿਹੜਾ ਦਫ਼ਤਰ ਹੈ ਮਜੀਠੀਆ ਦੇ ਵਿੱਚ, ਉਹਦੇ ਦਫ਼ਤਰ ਦੇ ਬਾਹਰ ਤਾਲਾ ਜੜ ਦਿੱਤਾ ਗਿਆ। ਜੀ ਹਾਂ ਦੋਸਤੋ, ਜਦੋਂ ਇਹ ਤਾਲਾ ਜੜਿਆ ਗਿਆ ਤਾਂ ਵਿਕਰਮਜੀਤ ਮਜੀਠੀਆ ਦੇ ਜਿਹੜੇ ਪਤਨੀ ਨੇ, ਉਹ ਮੌਜੂਦਾ ਐਮਐਲਏ ਨੇ, ਉੱਥੇ ਪਹੁੰਚ ਜਾਂਦੇ ਨੇ ਅਤੇ ਉਹਨਾਂ ਵੱਲੋਂ ਸਵਾਲ ਉਠਾਏ ਗਏ ਉੱਥੇ ਕਿ ਸਾਡੇ ਦਫ਼ਤਰ ਤਾਲਾ ਕਿਉਂ ਜੜਿਆ ਗਿਆ। ਤਾਂ ਜਿਹੜੇ ਅਧਿਕਾਰੀ ਪਹੁੰਚੇ ਸੀ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਕਾਇਦਾ ਇਸ ਦੇ ਆਰਡਰ ਨੇ। ਤਾਂ ਉਸਦੇ ਧਰਮ ਪਤਨੀ ਥੋੜਾ ਗੁੱਸੇ 'ਚ ਵੀ ਆਏ, ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਸਾਡੇ ਘਰ ਤਲਾਸ਼ੀ ਹੋਈ ਸੀ ਮੇਰੇ ਮਾਤਾ ਜੀ ਇਕੱਲੇ ਸੀ ਅੰਮ੍ਰਿਤਸਰ ਦੇ ਵਿੱਚ, ਤੇ ਹੁਣ ਅੱਜ ਤਾਲਾ ਮਾਰਿਆ ਗਿਆ ਤਾਂ ਇੱਥੇ ਮਜੀਠੀਆ ਸਾਹਿਬ ਨਹੀਂ ਹਨ। ਤੇ ਤੁਹਾਨੂੰ ਦੱਸ ਦਿੰਦੇ ਕਿ ਵਿਕਰਮ ਮਜੀਠੀਆ ਨੂੰ ਅੱਜ ਕਾਫੀ ਜਦੋਜਹਿਦ, ਕਾਫੀ ਪੁੱਛ ਕੀਤੀ ਗਈ ਹੈ। ਉਹਨਾਂ ਨੂੰ ਕੱਲ੍ਹ ਹਿਮਾਚਲ ਲਿਆਇਆ ਗਿਆ ਸੀ, ਅੱਜ ਉਹਨਾਂ ਨੂੰ ਹੋ ਸਕਦਾ ਕਿ ਹੁਣ ਅੰਮ੍ਰਿਤਸਰ ਲਿਆਇਆ ਜਾ ਰਿਹਾ। ਤੇ ਇਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਵੀ ਸਵਾਲ ਖੜੇ ਕਰ ਦਿੱਤੇ ਨੇ ਕਿ ਹਰਿਆਣਾ ਦੀ ਯਾਨੀ ਪੁਲਿਸ ਵੀ ਉਹਨਾਂ ਨੂੰ ਆਪਣੇ ਰਿਮਾਂਡ ਤੇ ਲੈ ਕੇ ਜਾ ਸਕਦੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਜਿਹੜੇ ਸਾਬਕਾ ਡੀਜੀਪੀ ਚਟੋਪਾਧਿਆਏ ਜਦੋਂ ਪੇਸ਼ ਹੋਏ ਨੇ, ਉਹਨਾਂ ਦੇ ਬਿਆਨਾਂ ਤੋਂ ਬਾਅਦ ਕੋਈ ਨਾ ਕੋਈ ਖੁਲਾਸੇ ਅਜੇ ਜ਼ਰੂਰ ਹੋਏ ਨੇ ਡਰੱਗ ਕੇਸ ਦੇ ਵਿੱਚ, ਜਿਹੜਾ ਕਿ ਇੱਕਦਮ ਵਿਜੀਲੈਂਸ ਦੇ ਵੱਲੋਂ ਜਾਂਚ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਲਿਆ ਦਿੱਤੀ ਗਈ ਹੈ। ਸੋ ਦੋਸਤੋ, ਹੁਣ ਦੇਖਣਾ ਇਹ ਹੈ ਕਿ ਅੱਜ ਦਾ ਦਿਨ ਹੈ ਵਿਜੀਲੈਂਸ ਬਿਊਰੋ ਕੋਲ ਤੇ ਪੰਜਾਬ ਦੀ ਪੁਲਿਸ ਕੋਲ, ਕਿਉਂਕਿ ਕੱਲ ਵਿਕਰਮ ਮਜੀਠੀਆ ਦਾ ਰਿਮਾਂਡ ਖਤਮ ਹੋ ਰਿਹਾ, ਕੱਲ ਉਹਨਾਂ ਨੂੰ ਦੁਬਾਰਾ ਪੇਸ਼ ਕਰਨਾ ਪਏਗਾ ਅਦਾਲਤ ਦੇ ਵਿੱਚ। ਜੇਕਰ ਤਾਂ ਅੱਜ ਕੁਝ ਤੈਅ ਹੋ ਗਿਆ ਜਾਂਚ ਵੀ ਤਾਂ ਹੋ ਗਿਆ, ਨਹੀਂ ਤਾਂ ਫਿਰ ਕੱਲ ਅਦਾਲਤ ਨੂੰ ਵਿਕਰਮ ਮਜੀਠੀਆ ਜ਼ਮਾਨਤ ਤੇ ਵੀ ਐਕਸ਼ਨ ਲੈਣਾ ਪੈ ਸਕਦਾ ਹੈ। ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਕਰਮ ਮਜੀਠੀਆ ਦੀ ਇੱਕ ਹੋਰ ਅਪਡੇਟ ਹੈ, ਜਿਹੜੀ ਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵੀ ਡਰੱਗਸ ਦੇ ਦੀ ਅਪੀਲ ਲਾਈ ਸੀ, ਉਹ ਪੰਜਾਬ ਸਰਕਾਰ ਨੂੰ ਵੀ ਝਟਕਾ ਲੱਗਿਆ। ਪੰਜਾਬ ਸਰਕਾਰ ਦੀ ਅਪੀਲ ਨੂੰ ਸੁਪਰੀਮ ਕੋਰਟ ਨੇ ਬੀਤੇ ਕੱਲ ਰਿਜੈਕਟ ਕਰ ਦਿੱਤਾ ਹੈ। ਤਾਂ ਹੋ ਸਕਦਾ ਹੈ ਕਿ ਇਸੇ ਨੂੰ ਦੇਖਦੇ ਹੋਏ ਕੱਲ ਕੋਰਟ ਵਿਕਰਮ ਮਜੀਠੀਆ ਦੇ ਅੱਜ ਸਬੂਤ ਕੋਈ ਨਹੀਂ ਮਿਲਦਾ ਵਿਜੀਲੈਂਸ ਨੂੰ, ਤਾਂ ਇਹਨਾਂ ਨੂੰ ਜ਼ਮਾਨਤ ਵੀ ਦੇ ਸਕਦੀ ਹੈ। ਜੇ ਜ਼ਮਾਨਤ ਨਹੀਂ ਦਿੰਦੀ ਤਾਂ ਹੋ ਸਕਦਾ ਇੱਕ ਅੱਧੀ ਤਰੀਕ ਹੋਰ ਦੇ ਕੇ ਜ਼ਮਾਨਤ ਦੇ ਦੇ। ਪਰ ਅੱਜ ਬਹੁਤ ਇੱਕ ਵੱਡਾ ਜਿਹੜਾ ਕੇਸ ਸਾਹਮਣੇ ਆਇਆ ਕਿ ਉਹਨਾਂ ਦਾ ਮਜੀਠੀਆ ਜਿਹੜਾ ਇੱਥੇ ਦਫ਼ਤਰ ਹੈ ਮੇਨ, ਜਿਹੜਾ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ ਉਹ ਕਈ ਵਾਰ ਜਿੱਤੇ ਨੇ, ਉਹਨਾਂ ਦੇ ਦਫ਼ਤਰ ਨੂੰ ਤਾਲਾ ਜੜਿਆ ਗਿਆ। ਜਿਹੜਾ ਤਾਲਾ ਜੜਿਆ ਗਿਆ ਤਾਂ ਇਹਦਾ ਬਹੁਤ ਇੱਕ ਵੱਡਾ ਕਾਰਨ ਸਾਹਮਣੇ ਆ ਰਿਹਾ ਹੈ ਕਿ ਉਹਨਾਂ ਦਾ ਨਾਮ ਡਰੱਗ ਕੇਸ ਦੇ ਵਿੱਚ ਕਿਤੇ ਨਾ ਕਿਤੇ ਸਾਹਮਣੇ ਆ ਚੁੱਕਿਆ ਹੈ। ਹਾਲਾਂਕਿ ਅਧਿਕਾਰੀਆਂ ਤੋਂ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਤਾਲਾ ਕਿਉਂ ਮਾਰਿਆ ਗਿਆ। ਉਹਨਾਂ ਨੇ ਧਰਮ ਪਤਨੀ ਨੂੰ ਸਿਰਫ ਇਹੀ ਕਿਹਾ ਉਹਨਾਂ ਦੀ ਨੂੰ ਵੀ ਤਾਲਾ ਤਾਂ ਮਾਰਿਆ ਗਿਆ ਕਿਉਂਕਿ ਸਾਡੇ ਕੋਲ ਆਰਡਰ ਨਹੀਂ। ਤੇ ਇਸ ਦੌਰਾਨ ਵਿਕਰਮ ਮਜੀਠੀਆ ਦੇ ਜਿਹੜੇ ਪਤਨੀ ਨੇ, ਤੁਹਾਨੂੰ ਦੱਸ ਦਈਏ ਉਹ ਮੌਜੂਦਾ ਐਮਐਲਏ ਨੇ, ਸਾਡੇ ਨਾਲ ਜੁੜ ਗਏ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਮਸਲਾ ਕਿਉਂ ਦਿਨ ਪ੍ਰਤੀ ਵੱਧਦਾ ਜਾ ਰਿਹਾ ਹੈ। ਤਾਂ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਵਿਕਰਮ ਮਜੀਠੀਆ ਦੇ ਅੱਜ ਯਾਨੀ ਕਿ ਮਜੀਠਾ ਦਫ਼ਤਰ ਨੂੰ ਤਾਲਾ ਜੜ ਦਿੱਤਾ ਗਿਆ ਤੇ ਐਨਸੀਬੀ ਦੀ ਟੀਮਾਂ ਉਧਰ ਰਵਾਨਾ ਹੋ ਗਈਆਂ ਨੇ ਜਾਂਚ ਦੇ ਲਈ।
ਅੱਜ ਦੇਖੋ, ਅੱਜ ਨਾ ਜੀ ਮੋਹਾਲੀ ਆਫਿਸ ਚੋਂ ਵਿਜੀਲੈਂਸ ਦੇ ਚੋਂ ਮਤਲਬ ਮਜੀਠੀਆ ਸਾਹਿਬ ਨੂੰ ਲੈ ਕੇ ਚੱਲੇ ਸੀਗੇ ਤੇ ਹੁਣ ਉਹ ਪਹੁੰਚ ਗਏ ਉੱਥੇ ਮਜੀਠਾ, ਮਤਲਬ ਅੰਮ੍ਰਿਤਸਰ ਇਹਨਾਂ ਦਾ ਜਿਹੜਾ ਵੀ ਦਫ਼ਤਰ ਹੈ ਉਹਨੂੰ ਤਾਲਾ ਲੱਗਿਆ ਹੋਇਆ ਹੈਗਾ ਮਹਿਕਮੇ ਦਾ, ਪਹਿਲਾਂ ਲਾਤਾ ਸੀਗਾ।
ਜੀ,
ਤੇ ਮੈਡਮ ਗੰਦੀਪ ਕੌਰ ਕਹਿੰਦੇ ਸੀ ਵੀ ਸਾਨੂੰ ਕੋਈ ਸਾਡਾ ਮਤਲਬ ਇਸ ਤਰ੍ਹਾਂ ਤੁਸੀਂ ਤਲਾਸ਼ੀ ਲੈਣੀ ਆ ਤਾਂ ਲਓ, ਤੇ ਸਾਨੂੰ ਆਪਦੇ ਅੰਦਰ ਤਾਂ ਜਾਣ ਦਿਓ।
ਜੀ
ਉਹ ਪੁਲਿਸ ਵਾਲਿਆਂ ਨੇ ਮਨਾ ਕਰਤਾ, ਉਹਨਾਂ ਦੀ ਕਾਫੀ ਬਹਿਸਬਾਜ਼ੀ ਵੀ ਹੋਈ ਹੈ ਤੇ ਹੁਣ ਟੀਮ ਪਹੁੰਚ ਗਈ। ਜਦੋਂ ਪਹੁੰਚ ਗਈ ਹੁਣ ਤਲਾਸ਼ੀ ਮੁਹਿੰਮ ਜਿਹੜੀ ਉਹ ਸ਼ੁਰੂ ਹੋਊਗੀ, ਉਸ ਤੋਂ ਬਾਅਦ ਤਲਾਸ਼ੀ ਦੇ ਵਿੱਚ ਕੀ ਮਿਲਦਾ, ਕੀ ਕਾਰਵਾਈ ਹੁੰਦੀ ਹੈ, ਇਹ ਥੋੜੇ ਜਿਹੇ ਚਿਰ ਤਾਈਂ ਆਪਾਂ ਨੂੰ ਪਤਾ ਲੱਗ।
ਡਾਕਟਰ ਸਾਹਿਬ, ਇੱਕ ਪਾਸੇ ਇਹ ਵੀ ਅਪਡੇਟ ਆ ਰਹੀ ਹੈ ਕਿ ਹਰਿਆਣਾ ਸਰਕਾਰ ਦੇ ਵੱਲੋਂ ਵੀ ਯਾਨੀ ਕਿ ਕਹਿ ਦਿੱਤਾ ਗਿਆ ਹਰਿਆਣਾ ਪੁਲਿਸ ਕਿਸੇ ਵੀ ਸਮੇਂ ਵਿਕਰਮ ਮਜੀਠੀਆ ਨੂੰ ਰਿਮਾਂਡ ਤੇ ਲੈ ਕੇ ਜਾ ਸਕਦੀ ਹੈ ਕੋਰਟ ਦੇ ਆਰਡਰ ਲੈ ਜਾ ਕੇ। ਤੇ ਦੂਸਰੇ ਪਾਸੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ, ਇਹ ਵੀ ਮੇਰੇ ਕੋਲ ਅਪਡੇਟ ਆ ਗਈ ਹੈ ਕਿ ਪੰਜਾਬ ਸਰਕਾਰ ਨੇ ਜਿਹੜੀ ਅਪੀਲ ਪਾਈ ਹੋਈ ਸੀ ਵਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕਰਨ ਦੀ ਡਰੱਗ ਕੇਸ 'ਚ, ਤਾਂ ਪੰਜਾਬ ਸਰਕਾਰ ਦੀ ਅਪੀਲ ਨੂੰ ਖਾਰਜ ਕਰ ਦਿੱਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ।
ਹਾਂਜੀ, ਉਹ ਤਾਂ ਕਾਫੀ ਚਿਰ ਦਾ ਕੀਤਾ ਹੋਇਆ ਹੈਗਾ। ਤੇ ਜਿਹੜਾ ਇਹ ਹੈ ਨਾ ਜੀ, ਐ ਮਤਲਬ ਐ ਨਹੀਂ ਹੈਗਾ ਵੀ ਕੋਈ ਹੋਰ ਉਹਨੂੰ ਐ ਉਧਰੋਂ ਲੈ ਜੂਗਾ ਕਦੇ ਕੋਈ, ਐ ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਇਹ ਜਿਹੜਾ ਇਹਦਾ ਪਰਚਾ ਦਰਜ ਹੋ ਗਿਆ, ਇਸ ਤੋਂ ਬਾਅਦ ਜੇ ਅਰੈਸਟ ਪੈਂਦੀ ਹੈ ਤਾਂ ਅਰੈਸਟ ਤੋਂ ਬਾਅਦ ਫਿਰ ਪ੍ਰੋਡਕਸ਼ਨ ਵਾਰੰਟ ਤੇ ਦੂਜੀ ਕੋਈ ਏਜੰਸੀ ਹੁੰਦੀ ਹੈ ਜਿਹੜੀ ਉਹ ਲੈ ਸਕਦੀ ਹੁੰਦੀ ਹੈ। ਐ ਨਹੀਂ ਹੁੰਦਾ ਵੀ ਮੈਂ ਹੁਣ ਹੀ ਆਇਆ ਤੇ ਮੈਨੂੰ ਵੀ ਦੇ ਦਿਓ ਤੇ ਦੂਜਾ ਕਹੇ ਸਾਨੂੰ ਵੀ ਫੜਾ ਦਿਓ, ਐ ਨਹੀਂ ਹੁੰਦਾ। ਮਤਲਬ ਕਾਰਵਾਈ ਜਿਹੜੀ ਹੋਊਗੀ ਉਹ ਕਾਨੂੰਨ ਮੁਤਾਬਕ ਹੋਊਗੀ, ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਹੈ ਜਿਹੜਾ ਉਹ ਸਰਵਉੱਚ ਹੈ।
ਜੀ।
ਸੰਵਿਧਾਨ ਦੇ ਵਿੱਚ ਜੋ ਵੀ ਲਿਖਿਆ ਹੋਇਆ ਉਹਦੇ ਮੁਤਾਬਕ ਹੀ ਹੋਊਗਾ, ਕਿਉਂਕਿ ਏਜੰਸੀ ਦੂਜੇ ਤੋਂ ਬਾਹਰ ਦੀ ਬਾਹਰ ਏਜੰਸੀ ਮਤਲਬ ਇਸ ਤਰ੍ਹਾਂ ਰਿਮਾਂਡ ਤੇ ਨਹੀਂ ਲੈ ਸਕਦੀ। ਰਿਮਾਂਡ ਤੇ ਲੈਣ ਵਾਸਤੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਲੈਣਾ ਪੈਣਾ।
ਪਰ ਪਰ ਡਾਕਟਰ ਸਾਹਿਬ, ਇੱਕ ਵੱਡਾ ਸਵਾਲ ਹੈ, ਇੱਥੇ ਮੈਂ ਖਤਮ ਵੀ ਕਰਨਾ ਚਾਹਾਂਗਾ। ਇੱਕ ਸਵਾਲ ਖੜਾ ਹੋ ਗਿਆ ਹੁਣ ਸਰਕਾਰ ਤੇ ਵੀ ਤੇ ਵਿਜੀਲੈਂਸ ਤੇ ਵੀ, ਜੇਕਰ ਅੱਜ ਵਿਜੀਲੈਂਸ ਕੋਈ ਕੱਲ ਨੂੰ, ਮਾਫੀ ਚਾਹੁੰਦਾ, ਕੱਲ ਕੋਰਟ 'ਚ ਪੇਸ਼ੀ ਹੈ, ਜੇ ਕੱਲ ਨੂੰ ਕੋਈ ਕੋਰਟ ਦੇ ਵਿੱਚ ਠੋਸ ਸਬੂਤ ਨਾ ਪੇਸ਼ ਕਰ ਸਕੀ ਤਾਂ ਕੋਰਟ ਨੂੰ ਹੋ ਸਕਦਾ ਹੈ ਕਿ ਇੱਕ ਅੱਧੀ ਤਰੀਕ ਹੋਰ ਦੇ ਕੇ ਵਿਕਰਮ ਮਜੀਠੀਆ ਬਾਹਰ ਵੀ ਆ ਸਕਦਾ ਜ਼ਮਾਨਤ ਤੇ, ਕਿਉਂਕਿ ਸੁਪਰੀਮ ਕੋਰਟ ਨੇ ਵੀ ਝਟਕਾ ਦਿੱਤਾ ਹੋਇਆ ਪੰਜਾਬ ਸਰਕਾਰ ਨੂੰ।
ਦੇਖੋ, ਗੱਲ ਇਹ ਹੈ ਨਾ ਜੀ, ਮਤਲਬ ਇਸ ਦੇ ਉੱਤੇ ਜਿਹੜਾ ਪੰਜਾਬ ਹੈ ਉਹ ਦੋ ਧਿਰਾਂ 'ਚ ਵੰਡਿਆ ਗਿਆ।
ਜੀ
ਇੱਕ ਬਹੁਤ ਲੋਕ ਨੇ ਜਿਹੜੇ ਮਜੀਠੀਆ ਸਾਹਿਬ ਦੇ ਸਮਰਥਕ 'ਚ ਨੇ, ਕਿਉਂਕਿ ਕਈ ਵੱਡੀਆਂ ਪਾਰਟੀਆਂ ਦਾ ਵੀ ਉਹਨੂੰ ਮਤਲਬ ਸਮਰਥਨ ਮਿਲਿਆ ਹੋਇਆ, ਤੇ ਦੂਜੇ ਪਾਸੇ ਪੰਜਾਬ ਗੌਰਮੈਂਟ ਹੈ ਤੇ ਆਮ ਆਦਮੀ ਪਾਰਟੀ ਹੈ।
ਜੀ
ਇਸ ਕਰਕੇ ਮਤਲਬ ਜਿਹੜਾ ਇਹ ਮੂਹਰੇ ਆਉਣ ਵਾਲੀਆਂ ਇਲੈਕਸ਼ਨਾਂ ਦਾ ਸੀ ਜਿਹੜਾ ਖਾਕਾ ਤਿਆਰ ਹੋ ਗਿਆ ਵੀ ਇੱਕ ਪਾਸੇ ਜੇ ਮਤਲਬ ਕਿਸੇ ਵੀ ਤਰੀਕੇ ਨਾਲ ਮਜੀਠੀਆ ਸਾਹਿਬ ਬਾਹਰ ਆਉਂਦੇ ਨੇ ਜਾਂ ਬੇਦੋਸ਼ੇ ਸਾਬਤ ਪਾਏ ਜਾਂਦੇ ਨੇ, ਤਾਂ ਮਤਲਬ ਜਿਹੜਾ ਮਜੀਠੀਆ ਅਲਾਇੰਸ ਹੋਊਗਾ ਉਹਦੇ ਵੱਲੋਂ ਸੀਐਮ ਦੇ ਕੈਂਡੀਡੇਟ ਮਜੀਠੀਆ ਸਾਹਿਬ ਹੋਣਗੇ ਤੇ ਇਧਰੋਂ ਆਮ ਆਦਮੀ ਪਾਰਟੀ ਵਾਲੇ ਹੋਣਗੇ।
ਜੀ
ਹੁਣ ਮਤਲਬ ਕਿਉਂਕਿ ਦੂਜੀਆਂ ਪਾਰਟੀਆਂ ਦੇ ਲੋਕ ਵੀ ਮਤਲਬ ਇਸ ਨੂੰ ਮਤਲਬ ਗੱਲ ਨੂੰ ਬੜਾ ਸੋਚ ਸਮਝ ਕੇ ਲੈ ਰਹੇ ਨੇ, ਕਿਉਂਕਿ ਵੀ ਹੁਣ ਵੋਟ ਪਾਵਾਂਗੇ ਤਾਂ ਕਿੱਧਰ ਪਾਵਾਂਗੇ, ਇਹ ਇਹਦਾ ਇੱਕ ਕੇਂਦਰੀਕਰਨ ਹੋ ਗਿਆ।
ਡਾਕਟਰ ਸਾਹਿਬ ਤੁਹਾਨੂੰ ਡਾਕਟਰ ਸਾਹਿਬ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਚੋਣਾਂ ਡੇਢ ਸਾਲ ਰਹਿ ਗਿਆ ਤੇ ਸਰਕਾਰ ਕਹਿ ਲਈਏ ਆਪਣੇ ਮੁੱਦੇ ਤੇ ਭੜਕ ਰਹੀ ਹੈ, ਮਹਿੰਗਾਈ ਜ਼ਿਆਦਾ ਹੋ ਰਹੀ ਹੈ, ਦਿਨ ਪ੍ਰਤੀ ਬਾਰਿਸ਼ਾਂ ਪੈ ਰਹੀਆਂ ਨੇ, ਲੋਕ ਘਰੋਂ ਬੇਘਰ ਹੋ ਰਹੇ ਨੇ ਤੇ ਇਕੱਲਾ ਵਿਕਰਮ ਮਜੀਠੀਆ ਦਾ ਕੇਸ ਨੂੰ ਹਾਈਲਾਈਟ ਕੀਤਾ ਜਾ ਰਿਹਾ ਹੈ। ਅਸੀਂ ਇਹ ਨਹੀਂ ਕਹਿੰਦੇ, ਠੀਕ ਹੈ ਵਿਕਰਮ ਮਜੀਠੀਆ ਹੋ ਸਕਦਾ ਗੁਨਾਹਗਾਰ ਹੋਣ, ਹਜੇ ਉਹ ਦੋਸ਼ੀ ਸਾਬਤ ਨਹੀਂ ਹੋਏ, ਪਰ ਇੰਨਾ ਹਾਈਲਾਈਟ ਕਰਨਾ, ਸਾਰੀ ਸਰਕਾਰ ਦੇ ਮੰਤਰੀ ਇੱਕ ਪਾਸੇ ਲੱਗ ਗਏ, ਜਿਹੜੇ ਹੋਰ ਮੁੱਦੇ ਨੇ ਰੋਜ਼ਾਨਾ ਦੇ ਉਹ ਨਹੀਂ ਖਿੱਚੇ ਜਾ ਰਹੇ। ਲੋਕਾਂ ਦੇਖੋ ਸਰਕਾਰ ਬਣਾਈ ਸੀ ਆਪਣੇ ਲਈ।
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਜਦੋਂ ਵੀ ਕੋਈ ਕਿਸੇ ਤੇ ਕਾਰਵਾਈ ਹੁੰਦੀ ਹੈ, ਜਾਂ ਤਾਂ ਜਿਹੜੇ ਤੇ ਧਿਰ ਦੇ ਉੱਤੇ ਕਾਰਵਾਈ ਹੁੰਦੀ ਆ ਉਹ ਹੁੰਦੀ ਹੈ, ਤੇ ਜਾਂ ਤਾਂ ਕਾਰਵਾਈ ਕਰਨ ਵਾਲੀ ਸਰਕਾਰ ਹੁੰਦੀ ਹੈ।
ਜੀ
ਜਦੋਂ ਵਿੱਚ ਦੂਜੀਆਂ ਧਿਰਾਂ ਆ ਕੇ ਆਪਣਾ ਆਪਣੇ ਸਮਰਥਨ ਜਤਾਉਣ ਲੱਗ ਜਾਣ ਤਾਂ ਮਤਲਬ ਜਿਹੜਾ ਆਟੋਮੈਟਿਕ ਹੀ ਆ ਉਹ ਮਸਲਾ ਜਿਹੜਾ ਹਾਈਲਾਈਟ ਹੋਣਾ, ਕਿਉਂਕਿ ਕਈ ਪਾਰਟੀਆਂ ਤੇ ਵੱਡੇ ਰਾਜਸੀ ਨੇਤਾ ਨੇ ਜਿਹੜੇ ਉਹ ਮਤਲਬ ਇਸ ਕਾਰਵਾਈ ਨੂੰ ਕੁਝ ਚੰਗਾ ਕਹਿਣ ਲੱਗੇ, ਕੁਝ ਮਾੜਾ ਕਹਿਣ ਲੱਗੇ, ਕੁਝ ਮਜੀਠੀਆ ਸਾਹਿਬ ਦੇ ਹੱਕ 'ਚ ਬੋਲਣ ਲੱਗੇ, ਕੁਝ ਖਿਲਾਫ ਬੋਲਣ ਲੱਗੇ। ਇਸ ਕਰਕੇ ਮਤਲਬ ਸਾਰੇ ਜ਼ਮਾਨਾ ਜਿਹੜਾ ਉਹ ਸੋਸ਼ਲ ਮੀਡੀਆ ਦਾ ਹੈਗਾ, ਲੋਕ ਸਾਰੇ ਬਿਆਨ ਸੁਣੀ ਜਾਂਦੇ ਨੇ, ਰੀਲਾਂ ਇੱਥੋਂ ਤੱਕ ਮਤਲਬ ਲੋਕ ਸੁਣ ਰਹੇ ਨੇ ਵੀ ਜਿਹੜੀਆਂ ਪੰਜ ਪੰਜ ਚਾਰ ਸਾਲ ਸਾਲ ਪਹਿਲਾਂ ਬਿਆਨ ਦਿੱਤੇ ਹੋਏ ਸੀ ਤੇ ਜਿਹੜੇ ਹੁਣ ਬਿਆਨ ਦੇ ਰਹੇ ਨੇ ਉਹਨਾਂ ਦਾ ਕੰਪੇਅਰ ਕਰਕੇ ਲੋਕ ਚਟਕਾਰੇ ਜੇ ਵੀ ਲਈ ਜਾਂਦੇ ਨੇ। ਗੱਲ ਕਰ ਲੋਕ ਸਮਝਦਾਰ ਨੇ, ਮਤਲਬ ਬੜਾ ਸੋਚ ਸਮਝ ਕੇ ਫੈਸਲਾ ਕਰਨਗੇ। ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜੇ ਹੋਰ ਮੁਸੀਬਤਾਂ ਨੇ ਜਿਹੜੀਆਂ ਉਹਨਾਂ ਤੋਂ ਨਿਜਾਤ ਦਿਵਾਉਣ ਦੇ ਵਿੱਚ ਸਰਕਾਰ ਕਾਮਯਾਬ ਰਹੀ, ਇਹ ਇਕੱਲਾ ਇਹੀ ਨਾ ਹੋਵੇ ਨਾ ਵੀ ਇਕੱਲਾ ਮਤਲਬ ਇਹੀ ਮਸਲਾ ਰਹਿ ਗਿਆ। ਤੁਸੀਂ ਜਿਵੇਂ ਕਿਹਾ ਵੀ ਪਾਣੀ 'ਚ ਡੁੱਬਣ ਦਾ ਮਸਲਾ, ਨਹਿਰਾਂ ਟੁੱਟਣ ਦਾ ਮਸਲਾ, ਗੈਂਗਸਟਰਵਾਦ, ਮਹਿੰਗਾਈ, ਅਨਪੜ੍ਹਤਾ, ਬੇਰੁਜ਼ਗਾਰੀ, ਕਾਫੀ ਮਸਲੇ ਨੇ ਜਿਹੜੇ ਮਤਲਬ ਮੁੱਦੇ ਨੇ।
ਜੀ ਜੀ
ਜੇਕਰ ਉਹਨਾਂ ਮੁੱਦਿਆਂ ਦੇ ਨਾਲ ਵੀ ਸਰਕਾਰ ਨੇ ਦੋ ਚਾਰ ਹੋਣਾ ਹੈਗਾ ਤੇ ਇੱਕ ਮੁੱਦਾ ਇਹ ਹੋ ਗਿਆ, ਫੇਰ ਸਰਕਾਰ ਮਤਲਬ ਕਾਮਯਾਬੀ ਵਾਲੇ ਪਾਸੇ ਹੋਊਗੀ। ਜੇ ਕਹੇ ਵੀ ਇਕੱਲਾ ਮਤਲਬ ਇਸ ਤਰ੍ਹਾਂ ਦੇ ਤਸਕਰਾਂ ਦੇ ਹਿਸਾਬ ਨਾਲ ਪਰਚੇ ਦੇ ਕੇ ਸਰਕਾਰ ਦੁਬਾਰਾ ਰਿਪੀਟ ਕਰ ਜੂਗੀ, ਇਹ ਥੋੜੀ ਜਿਹੀ ਗਲਤਫਹਿਮੀ ਹੈ, ਲੋਕ ਸਮਝਦਾਰ।
ਚਲੋ ਡਾਕਟਰ ਸਾਹਿਬ, ਇੱਕ ਡਾਕਟਰ ਸਾਹਿਬ ਇੱਕ ਜਾਂਦੇ ਆਂਦੇ ਨਾ ਇੱਕ ਜਾਂਦੇ ਆਂਦੇ ਸ਼ਰਮਾ ਜੀ ਨੇ ਮੈਨੂੰ ਸਵਾਲ ਕੀਤਾ ਸੀ ਲਾਈਵ ਤੋਂ ਬਾਅਦ ਵੀ ਤੁਸੀਂ ਡਾਕਟਰ ਸਾਹਿਬ ਤੋਂ ਜਵਾਬ ਲਿਓ ਕਿਉਂਕਿ ਉਹਨਾਂ ਨੂੰ ਨੌਲੇਜ ਘੱਟ ਹੈ। ਮੈਂ ਕਿਹਾ ਡਾਕਟਰ ਸਾਹਿਬ ਪੁੱਛ ਲਾਂਗਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸੋਢੀ ਸਾਹਿਬ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਵੀ ਜਿਹੜੇ ਕਿਸਾਨ ਨੇ ਆਪਣੇ, ਉਹਨਾਂ ਨੂੰ ਤੇਈ ਫਸਲਾਂ ਤੇ ਐਮਐਸਪੀ ਸਰਕਾਰ ਦੇ ਰਹੀ ਹੈ, ਪਰ ਕਹਿੰਦੇ ਉਹ ਐਮਐਸਪੀ ਕਿਉਂ ਲੈ ਰਹੇ ਦਾ ਕਾਰਨ ਕੀ ਹੈ? ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹ ਚਾਹੁੰਦੇ ਨੇ ਵੀ ਜਿਹੜੀ ਸਵਾਮੀਨਾਥਨ ਰਿਪੋਰਟ ਆ ਉਹ ਲਾਗੂ ਕੀਤੀ ਏ, ਤਾਂ ਉਹਨਾਂ ਨੇ ਕਿਹਾ ਵੀ ਡਾਕਟਰ ਨੂੰ ਸਵਾਲ ਕਰੋ ਲਾਈਵ ਦੇ। ਤਾਂ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿਉਂਕਿ ਉਹ ਵੀ ਆਪਣੇ ਪੱਤਰਕਾਰ ਦੋਸਤ ਮਿੱਤਰ ਨੇ, ਉਹਨਾਂ ਨੂੰ ਜਵਾਬ ਦੇ ਦਿਓ ਵੀ ਆਖਰ ਕਿਸਾਨ ਚਾਹੁੰਦੇ ਕੀ ਨੇ, ਕਿਉਂ ਨਹੀਂ ਐਮਐਸਪੀ ਤੇ ਰੇਟ ਲੈ ਰਹੇ?
ਹਾਂਜੀ, ਦੇਖੋ ਜੀ, ਜਿਹੜੇ ਛੋਟੇ ਕਿਸਾਨ ਨੇ, ਜਿਹੜੇ ਬਾਕੀ ਕਿਸਾਨ ਨੇ, ਉਹ ਕੁਛ ਨਹੀਂ ਕਹਿੰਦੇ ਨਾ ਉਹ ਕਿਸਾਨਾਂ ਉਸ ਤਰ੍ਹਾਂ ਦਾ ਉਦੋਂ ਪਹਿਲਾਂ ਮਤਲਬ ਜ਼ਮੀਨ ਵਗ ਜੂਗੀ, ਜ਼ਮੀਨ ਵਗ ਜੂਗੀ, ਇਸ ਕਰਕੇ ਨਾਲ ਉਹਨਾਂ ਨੇ ਲਾ ਲਏ।
ਜੀ।
ਹੁਣ ਜਿਹੜੀ ਕਿਸਾਨਾਂ ਦੀ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਕਿਸਾਨ ਨਹੀਂ ਹਨ। ਕਿਸਾਨਾਂ ਦੇ ਜਿਹੜੇ ਲੀਡਰ ਨੇ ਉਹ ਇਹ ਨਹੀਂ ਚਾਹੁੰਦੇ ਹਨ ਵੀ ਮਸਲਾ ਟਿਕੇ। ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਐਮ ਐਸ ਪੀ ਤੇ ਵਿਕਦੀ ਹੈ, ਇੱਥੇ ਤਾਂ ਕੱਦੂ ਵੀ ਐਮ ਐਸ ਪੀ ਤੋਂ ਵੱਧ ਵਿਕਦਾ, ਕੱਦੂ ਵੀ ਅੱਸੀ ਰੁਪਏ ਕਿਲੋ ਵਿਕਦਾ। ਮੈਂ ਸਮਝ ਪਤਾ ਨਹੀਂ ਵੀ ਪੰਜਾਬ ਦੇ ਵਿੱਚ ਕੋਈ ਕਿਹੜੀ ਚੀਜ਼ ਹੈ ਜਿਹੜੀ ਐਮ ਐਸ ਪੀ ਤੇ ਨਹੀਂ ਮਿਲਦੀ। ਜੇ ਕਿਤੇ ਐਜੀਟੇਸ਼ਨ ਕਰਨਾ, ਜਿੱਥੇ ਨਹੀਂ ਮਿਲਦੀ ਉਹ ਉੱਥੇ ਜਾ ਕੇ ਐਜੀਟੇਸ਼ਨ ਕੀਤਾ ਜਾ ਸਕਦਾ। ਮਤਲਬ ਐਵੇਂ ਪੰਜਾਬ ਦੀਆਂ ਸੜਕਾਂ ਜਿਹੜੀਆਂ ਜਾਮ ਕਰਕੇ ਇਹਨਾਂ ਨੇ ਲੀਡਰਾਂ ਨੇ ਆਪਦਾ ਫੁਲਕਾ ਤੋਰੀ ਵਧੀਆ ਆਨੰਦ ਨਾਲ ਏਸੀ ਲਾ ਕੇ ਪੈਂਦੇ ਰਹੇ ਤੇ ਲੋਕਾਂ ਨੂੰ ਉੱਥੇ ਮੱਛਰ ਖਾ ਗਿਆ। ਲੋਕ ਹੁਣ ਥੋੜਾ ਜਿਹਾ ਸਮਝ ਗਏ, ਭਲੀ ਭਾਂਤ ਹੁਣ ਇਹਨਾਂ ਦਾ ਸਾਥ ਨਹੀਂ ਦੇਣਗੇ।
ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ, ਮਹਿੰਦੀ ਰੱਤਾ ਦਾ ਮੈਸੇਜ ਆ ਗਿਆ ਤੁਹਾਡੇ ਲਈ ਵੀ ਡਾਕਟਰ ਸਾਹਿਬ ਨੂੰ ਪੁੱਛੋ। ਡਾਕਟਰ ਸਾਹਿਬ, ਮਹਿੰਦੀ ਰੱਤਾ ਹੀ ਪੁੱਛ ਰਹੇ ਤੁਹਾਨੂੰ, ਉਹ ਸੌਰੀ WhatsApp ਜਾ ਰਿਹਾ ਤਾਂ ਉਹਨਾਂ ਕਾਲ ਲੱਗ ਨਹੀਂ ਰਹੀ, ਉਹਨਾਂ ਨੂੰ ਜਵਾਬ ਦੇ ਦਿਓ। ਉਹ ਕਹਿ ਰਹੇ ਨੇ ਵੀ ਜਿਹੜੀ ਮਜੀਠੀਆ ਤੇ ਕਾਰਵਾਈ ਹੋ ਰਹੀ ਹੈ, ਕੀ ਇਹ ਬਦਲਾਖੋਰ ਦੀ ਨੀਤੀ ਤਾਂ ਨਹੀਂ ਹੋ ਰਹੀ? ਕੀ ਸਰਕਾਰ ਸਹੀ ਕਰ ਰਹੀ ਹੈ, ਗਲਤ ਕਰ ਰਹੀ ਹੈ?
ਦੇਖੋ ਜੀ, ਤਲਾਸ਼ੀ ਮੁਹਿੰਮ ਹੈ ਜਿਹੜੀ ਇਹ ਸਾਰੇ ਪੰਜਾਬ 'ਚ ਹੀ ਚੱਲ ਰਹੀ ਹੈ, ਇਹ ਕਿਹੜਾ ਕੋਈ ਇਕੱਲੇ ਇੱਕ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਜੀ।
ਸਰਕਾਰ ਦਾ ਜਿਹੜਾ ਯੁੱਧ ਹੈ ਨਸ਼ਿਆਂ ਦੇ ਵਿਰੁੱਧ ਉਹ ਬੜੀ ਵੱਡੀ ਪੱਧਰ ਤੇ ਚੱਲ ਰਿਹਾ ਹੈ। ਗੱਲ ਕਰ ਠੀਕ ਹੈ ਵੀ ਜਿਹੜਾ ਮਤਲਬ ਹੁਣ ਸਰਚ ਵਾਰੰਟ ਜਾਂ ਹੋਰ ਇਸ ਤਰ੍ਹਾਂ ਦੀਆਂ ਨੇ, ਜਦੋਂ ਆਮ ਪੁਲਿਸ ਵਾਲੇ ਲੋਕਾਂ ਦੇ ਪਰਚੇ ਦਿੰਦੇ ਨੇ ਉਦੋਂ ਸਰਚ ਵਾਰੰਟ, ਜੇ ਉਦੋਂ ਇਹ ਵਿਰੋਧੀ ਧਿਰਾਂ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਉਹ ਪਹਿਲਾਂ ਜਦੋਂ ਇਹਨਾਂ ਨੇ ਆਪ ਪਰਚੇ ਪਾਏ ਨੇ ਉਦੋਂ ਜੇ ਇਹ ਗੱਲਾਂ ਕਰਦੇ ਤਾਂ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਨਾਲੇ ਇਹ ਸੁੱਖ ਨਾਲ ਸੌਂਦੇ ਤੇ ਨਾਲੇ ਲੋਕ, ਕਿਉਂਕਿ ਲੋਕਾਂ ਨੂੰ ਵੀ ਬਹੁਤ ਚਿਰ ਹੋ ਗਿਆ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਦਸ ਦਸ ਸਾਲ ਦੇ ਬੰਦੇ ਬੰਨੇ ਬੈਠੇ ਨੇ। ਇਸ ਕਰਕੇ ਜਿਹੜਾ ਕੰਮ ਆਪਣੇ ਤੇ ਇਹ ਵੀ ਕੱਲ ਨੂੰ ਨਾ ਹੋ ਜੇ, ਜੇ ਆਪਾਂ ਪਹਿਲਾਂ ਉਹਨੂੰ ਰੋਕ ਲੈਂਦੇ ਆਪ ਜਦੋਂ ਆਪਾਂ ਸੱਤਾ 'ਚ ਸੀਗੇ ਤਾਂ ਇਹ ਕੰਮ ਨਹੀਂ ਹੋਣੇ ਸੀਗੇ। ਬਦਲਾਖੋਰੀ ਤਾਂ ਦੇਖੋ ਜੇ ਹੁਣ ਸਬੂਤ ਹੋ ਗਏ ਫਿਰ ਤਾਂ ਕਾਹਦੀ ਬਦਲਾਖੋਰੀ ਹੈ, ਜੇ ਕੋਈ ਸਬੂਤ ਪੇਸ਼ ਨਾ ਹੋਏ ਫਿਰ ਸਾਰੇ ਲੋਕ ਜਾਣੀ ਜਾਣ ਨੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਸਾਡੇ ਲਾਈਵ ਦੇ ਪ੍ਰੋਗਰਾਮ ਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਇੱਕ ਪੱਤਰਕਾਰ ਨੇ ਗੁਰਿੰਦਰ ਸਿੰਘ ਮਹਿੰਦੀਰੱਤਾ ਪਠਾਨਕੋਟ ਤੋਂ, ਉਹਨਾਂ ਦਾ ਵਿੱਚ ਮੈਸੇਜ ਆ ਗਿਆ ਸੀ, ਸੌਰੀ ਕੋਟਕਪੂਰਾ ਤੋਂ, ਤਾਂ ਫੋਨ ਜਿਹੜੀ ਸੀ ਆਨਲਾਈਨ ਲੱਗੀ ਹੋਈ ਸੀ, ਸ਼ਾਇਦ ਉਹ ਕਾਲ ਕਰ ਰਹੇ ਨਹੀਂ ਲੱਗ ਸਕੀ। ਉਹਨਾਂ ਨੇ ਵੀ ਇੱਕ ਸਵਾਲ ਕੀਤਾ ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਵਿਕਰਮ ਮਜੀਠੀਆ ਦਾ ਜਿਹੜਾ ਦਫ਼ਤਰ ਹੈ ਮਜੀਠੀਆ ਦੇ ਵਿੱਚ ਮੇਨ ਦਫ਼ਤਰ, ਉਹਦੇ ਪਹਿਲਾਂ ਵੀ ਇੱਕ ਤਾਲਾ ਸੀ, ਪਰ ਅੱਜ ਪੱਕਾ ਹੀ ਤਾਲਾ ਜੜ ਦਿੱਤਾ ਗਿਆ ਹੈ। ਜਿਹੜੇ ਅਧਿਕਾਰੀ ਉੱਥੇ ਪਹੁੰਚੇ ਨੇ ਉਹਨਾਂ ਦੇ ਉੱਥੇ ਜਦੋਂ ਜਾਂਦੇ ਨੇ ਤਾਂ ਵਿਕਰਮ ਮਜੀਠੀਆ ਧਰਮ ਪਤਨੀ ਨੂੰ ਪਤਾ ਲੱਗ ਜਾਂਦਾ। ਉਹਨਾਂ ਨੇ ਉੱਥੇ ਕਾਫੀ ਬਹਿਸਬਾਜ਼ੀ ਹੋਈ ਹੈ। ਵਿਕਰਮ ਮਜੀਠੀਆ ਦੀ ਪਤਨੀ ਨੇ ਸਵਾਲ ਉਠਾਏ ਨੇ ਕਿ ਤੁਸੀਂ ਤਾਲਾ ਜੜਨ ਕਿੱਦਾਂ ਆ ਗਏ, ਤੁਸੀਂ ਸਾਨੂੰ ਆਫਿਸ ਜਾਣ ਦਿਓ ਸਾਡੇ। ਤਾਂ ਉਹਨਾਂ ਨੇ ਕਿਹਾ ਮੈਡਮ ਸਾਡੇ ਕੋਲ ਬਕਾਇਦਾ ਆਰਡਰ ਨੇ। ਤਾਂ ਉਹਨਾਂ ਦੀ ਪਤਨੀ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਤੁਸੀਂ ਸਾਡੇ ਘਰ ਦੀ ਤਲਾਸ਼ੀ ਕੀਤੀ ਅੰਮ੍ਰਿਤਸਰ, ਉਦੋਂ ਅਸੀਂ ਘਰ 'ਚ ਨਹੀਂ ਸੀ, ਮੇਰੀ ਮਾਂ ਬਜ਼ੁਰਗ ਇਕੱਲੀ ਸੀ, ਤੁਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ। ਇਹ ਇਲਜ਼ਾਮ ਲਗਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਨੂੰ ਹੋ ਸਕਦਾ ਕਿ ਕੱਲ੍ਹ ਹਰਿਆਣਾ ਦੀ ਪੁਲਿਸ ਵੀ ਪ੍ਰੋਡਕਸ਼ਨ ਵਾਰੰਟ ਤੇ ਵਾਰੰਟ ਤੇ ਯਾਨੀ ਕਿ ਰਿਮਾਂਡ ਤੇ ਲਿਆ ਸਕਦੀ ਹੈ, ਕਿ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਾਡੇ ਕੋਲ ਵੀ ਕੋਈ ਨਾ ਕੋਈ ਸਬੂਤ ਸਾਹਮਣੇ ਆਏ ਨੇ। ਸੋ ਦੋਸਤੋ, ਜੇਕਰ ਗੱਲ ਕੀਤੀ ਜਾਏ ਤਾਂ ਵਿਕਰਮ ਮਜੀਠੀਆ ਦੀ ਜਿਹੜੀਆਂ ਮੁਸ਼ਕਿਲਾਂ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਲਗਾਤਾਰ ਵਧੀਆ ਜਾ ਰਹੀਆਂ ਨੇ। ਹਾਲਾਂਕਿ ਇੱਕ ਵਧੀਆ ਨੇਤਾ ਰਹੇ ਨੇ ਅਕਾਲੀ ਦਲ ਦੇ, ਸਾਬਕਾ ਜਿਹੜੇ ਕੈਬਨਿਟ ਮੰਤਰੀ ਵੀ ਸਨ, ਪਰ ਹੁਣ ਇਹਨਾਂ ਦੀ ਮੁਸ਼ਕਲਾਂ ਵੱਧ ਰਹੀਆਂ ਨੇ ਕਿਉਂਕਿ ਇਹਨਾਂ ਦਾ ਨਾਮ ਪਹਿਲਾਂ ਡਰੱਗ ਕੇਸ ਦੇ ਵਿੱਚ ਆਇਆ ਸੀ, ਉਹਦੀ ਜਾਂਚ ਚੱਲ ਰਹੀ ਹੈ, ਤੇ ਦੂਸਰਾ ਜਿਹੜਾ ਇਹ ਆਮਦਨ ਤੋਂ ਜ਼ਿਆਦਾ ਪੰਜ ਸੌ ਚਾਲੀ ਕਰੋੜ ਦੀ ਜਾਇਦਾਦ ਦਾ ਮਾਮਲਾ ਸਾਹਮਣੇ ਆ ਗਿਆ ਹੈ। ਇਸ ਦੇ ਵਿਕਰਮ ਮਜੀਠੀਆ ਅਜਿਹੇ ਉਲਝੇ ਨੇ ਕਿ ਇਹ ਬਾਹਰ ਨਿਕਲ ਹੀ ਨਹੀਂ ਰਹੇ। ਕੱਲ ਇਹਨਾਂ ਦੀ ਪੇਸ਼ੀ ਹੋਣੀ ਹੈ ਵਿਜੀਲੈਂਸ ਕੋਰਟ ਦੇ ਵਿੱਚ। ਦੇਖਦੇ ਹਾਂ ਕਿ ਅੱਜ ਜਿਹੜੇ ਸਬੂਤ ਇਕੱਠੇ ਕਰਦੇ ਆ ਵਿਜੀਲੈਂਸ ਜਾਂ ਉਹਨਾਂ ਨੇ ਕਿੰਨੇ ਰਿਮਾਂਡ ਰਨ, ਕੱਲ ਉਹ ਕੀ ਰੰਗ ਲਿਆਣਗੇ, ਕੀ ਵਿਕਰਮ ਮਜੀਠੀਆ ਰਿਮਾਂਡ ਵਧੇਗਾ ਜਾਂ ਫਿਰ ਵਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਉਹ ਕੱਲ ਬੇਲ ਅਪਲਾਈ ਕਰਨ ਦੇ ਵਿੱਚ ਸੰਪੂਰਨ ਹੋ ਜਾਣਗੇ, ਬੇਲ ਲੈ ਲੈਣਗੇ। ਉਹਨਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇਕਰ ਕੁਝ ਨਾ ਮਿਲਿਆ ਰਿਮਾਂਡ ਤਾਂ ਫਿਰ ਅਸੀਂ ਬੇਲ ਲੈ ਕੇ ਰਵਾਂਗੇ। ਹੁਣ ਦੋਸਤੋ, ਇਹ ਕੱਲ ਗਿਆਰਾਂ ਵਜੇ ਦਾ ਸਮੇਂ ਦੱਸੇਗਾ, ਸਾਢੇ ਗਿਆਰਾਂ ਦਾ, ਵੀ ਕੱਲ ਜਦੋਂ ਕੋਰਟ ਦੇ ਵਿੱਚ ਵਿਜੀਲੈਂਸ ਦੀ ਟੀਮ ਪੇਸ਼ ਹੋਏਗੀ ਕਿਹੜੇ ਸਬੂਤ ਰੱਖੇਗੀ ਜਾਂ ਫਿਰ ਕੱਲ ਵਿਕਰਮ ਮਜੀਠੀਆ ਨੂੰ ਹੋ ਸਕਦਾ ਬੇਲ ਮਿਲ ਵੀ ਸਕਦੀ ਹੈ। ਪਰ ਜਿਹੜੀ ਅਪਡੇਟ ਹੈ ਕਿ ਉਹਨਾਂ ਦੇ ਦਫ਼ਤਰ ਨੂੰ ਇਹ ਤਾਲਾ ਮਾਰਿਆ ਗਿਆ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਵਿਜੀਲੈਂਸ ਦੇ ਕੋਲ ਕੋਈ ਵੱਡੇ ਸਬੂਤ ਹੱਥ ਲੱਗੇ ਨੇ। ਸੋ ਦੋਸਤੋ, ਜੋ ਵੀ ਇਸ ਖਬਰ ਦੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv, ਤੇ ਤੁਸੀਂ ਜੁੜੇ ਰਹੋ aone punjabi tv ਨਾਲ, ਦੇਖਦੇ ਰਹੋ ਹੋਰ ਖਬਰਾਂ ਜਿਹੜੀ ਚੱਲ ਰਹੀਆਂ ਨੇ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉੱਤਾ ਤੁਸੀਂ ਦੇਖੋ aone punjabi tv. ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ, ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ।